ਰਾਮਗੜ੍ਹ ਛੰਨਾ ਦੀ ਰੁਪਿੰਦਰ ਕੌਰ ਨੇ ਆਪਣੇ ਜੇਠ ਅਤੇ ਆਪਣੇ ਭਤੀਜੇ ਤੇ ਇਲਜ਼ਾਮ ਲਾਉਂਦਿਆਂ ਕਿਹਾ ਕਿ ਉਹ ਉਹਨਾਂ ਨੂੰ ਜ਼ਮੀਨ ਦਾ ਬਣਦਾ ਠੇਕਾ ਨਹੀਂ ਦਿੰਦੇ। ਇਸ ਸੰਬੰਧ ਵਿੱਚ ਜਦੋਂ ਉਸਨੇ ਆਪਣੇ ਜੇਠ ਨਾਲ ਗੱਲ ਕਰੀ ਤਾਂ ਉਸਦੇ ਜੇਠ ਅਤੇ ਭਤੀਜੇ ਨੇ ਉਸ ਨੂੰ ਘਰ ਆ ਕੇ ਕੁੱਟਿਆ। ਇਸ ਸੰਬੰਧ ਵਿੱਚ ਰੁਪਿੰਦਰ ਕੌਰ ਨੇ ਥਾਣਾ ਅਮਰਗੜ੍ਹ ਦੇ ਵਿੱਚ ਕੇਸ ਦਰਜ ਕਰਾਇਆ। ਡਾਕਟਰ ਦੇ ਬਿਆਨਾਂ ਅਤੇ ਰੁਪਿੰਦਰ ਕੌਰ ਦੇ ਬਿਆਨਾਂ ਤੇ ਪੁਲਿਸ ਨੇ ਕੇਸ ਦਰਜ ਕਰਕੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਦੂਜੇ ਪਾਸੇ ਰੁਪਿੰਦਰ ਕੌਰ ਦਾ ਭਤੀਜਾ ਸ਼ਰੇਆਮ ਸੋਸ਼ਲ ਮੀਡੀਆ ਦੇ ਉੱਤੇ ਲਾਈਵ ਹੋ ਕੇ ਰੁਪਿੰਦਰ ਕੌਰ ਅਤੇ ਉਸ ਦੀ ਧੀ ਨੂੰ ਮਾਰਨ ਦੀਆਂ ਗੱਲਾਂ ਵੀ ਕਰ ਰਿਹਾ ਹੈ। ਜ਼ਮੀਨ ਦਾ ਬਣਦਾ ਠੇਕਾ ਮੰਗਣ ਤੇ ਕੁੱਟਮਾਰ ਕੀਤੀ ਗਈ। ਜੇਠ ਦੇ ਵੱਲੋਂ ਆਪਣੀ ਹੀ ਭਰਜਾਈ ਤੇ ਕੁੱਟਮਾਰ ਕੀਤੀ ਗਈ ਹੈ। ਸੋ ਵਿਧਵਾ ਭਰਜਾਈ ਨੇ ਜੇਠ ਤੋਂ ਜ਼ਮੀਨ ਦਾ ਬਣਦਾ ਹੋਇਆ ਠੇਕਾ ਮੰਗਿਆ ਸੀ, ਜਿੱਥੇ ਕਿ ਅਮਰੀਕ ਸਿੰਘ ਨੇ ਭਰਜਾਈ ਨੂੰ ਘਰ ਆ ਕੇ ਕੁੱਟਿਆ। ਸੋ ਜੇਠ ਤੇ ਭਤੀਜੇ ਨੇ ਘਰ ਆ ਕੇ ਕੁੱਟਮਾਰ ਕੀਤੀ। ਰੁਪਿੰਦਰ ਕੌਰ ਨੇ ਥਾਣਾ ਅਮਰਗੜ੍ਹ ਦੇ ਵਿੱਚ ਕੇਸ ਦਰਜ ਕਰਵਾਇਆ ਤੇ ਫਿਲਹਾਲ ਜਿਹੜੇ ਕਿ ਪੁਲਿਸ ਦੇ ਵੱਲੋਂ ਉਹਨਾਂ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਤੇ ਜੇਠ ਦੇ ਵੱਲੋਂ ਆਪਣੀ ਵਿਧਵਾ ਭਰਜਾਈ ਦੇ ਨਾਲ ਕੁੱਟਮਾਰ ਕੀਤੀ ਗਈ, ਜ਼ਮੀਨ ਦਾ ਬਣਦਾ ਠੇਕਾ ਮੰਗਣ ਤੇ ਕੁੱਟਮਾਰ ਕੀਤੀ ਗਈ ਹੈ। ਦੱਸਦੀ ਕਿ ਉਸਦੇ ਭਤੀਜੇ ਵੱਲੋਂ ਲਾਈਵ ਹੋ ਕੇ ਫੇਸਬੁੱਕ ਤੇ ਜਿਹੜਾ ਕਿ ਉਹਨਾਂ ਨੂੰ ਧਮਕੀਆਂ ਵੀ ਲਗਾਤਾਰ ਦਿੱਤੀਆਂ ਜਾ ਰਹੀਆਂ ਨੇ।
ਨਾਲ ਜੀ।
ਕੀ ਗੱਲ ਹੋਈ, ਕਾਹਦੇ ਪਿੱਛੇ?
ਅਸੀਂ ਨੇ ਐਂ ਕਿਹਾ ਸੀ ਫੋਨ ਕਰਕੇ ਵੀ ਤੇ ਪੈਸੇ ਪੈਸੇ ਰਹਿੰਦੇ ਨੇਗੇ ਤੇ ਸਾਨੂੰ ਹਿਸਾਬ ਕਿਤਾਬ ਚਾਹੀਦਾ, ਤੇ ਇਹਨਾਂ ਨੇ ਹੁਣ ਜਦੀ ਆ ਗਏ ਸਾਡੇ ਕਨੀ ਤੇ ਤੇ ਦੋਨੇ ਜਾਣੇ ਪਿਓ ਪੁੱਤ ਆ ਕੇ ਤੇ ਬ- ਪਹਿਲਾਂ ਵੱ- ਵੱਡੇ ਜੇਠ ਕੇ ਗਏ, ਉਹਨਾਂ ਦੀ ਘਰ ਵਾਲੀ ਨੂੰ ਬਹੁਤ ਕੁੱਟਿਆ, ਫਿਰ ਛੋਟੀ ਨੂੰ ਦੂਜੀ ਨੂੰ, ਫਿਰ ਮੈਨੂੰ ਘਰੋਂ ਲੈ ਕੇ ਗਏ ਕੁੱਟਣ ਵਾਸਤੇ। ਮੇਰੇ ਸ- ਜੱਟ ਸੋਈਆ ਉਹਨੇ ਵੀ ਬਹੁਤ ਕੁੱਟਿਆ ਮੈਨੂੰ, ਨਾਲ ਉਹਨੇ ਕੁੱਟਿਆ ਮੇਰੇ ਜੇਠ ਨੇ, ਜਿਹੜਾ ਬਸੰਤ ਦਾ ਡੈਡੀ ਹੈ ਜੀ। ਬਹੁਤ ਇਹਨਾਂ ਅਸੀਂ ਤਾਂ ਵਿਧਵਾ ਗਈਆਂ, ਬਹੁਤ ਭੋਗ ਕੀਤਾ ਸਾਡੇ ਨਾਲ। ਸਾਨੂੰ ਤਾਂ ਕੋਈ ਪੈਸਾ ਨਹੀਂ ਦਿ- ਦਿੰਦੇ ਸੀ। ਜਦੋਂ ਸਾਡਾ ਹਿਸਾਬ ਸਾਨੂੰ ਤਾਂ ਬਹੁਤ ਚਾਹੀਦਾ ਸਾਨੂੰ।
ਮੇਰਾ ਨਾਮ ਹਰਦੀਪ ਕੌਰ ਹੈ ਜੀ।
ਕੀ ਗੱਲ ਹੋਈ ਹੈ ਤੁਹਾਡੇ?
ਸਾਡੇ ਵਾਸਤੇ ਗੱਲ ਹੋਈ ਹੈ ਜੀ ਉਹਦੇ ਜ਼ਮੀਨ ਪਿੱਛੇ। ਸਾਨੂੰ ਠੇਕਾ ਦਿੰਦਾ ਬਹੁਤ ਜ਼ਿਆਦਾ ਘੱਟ ਹੈ, ਆਪਦਾ ਜਨ ਜੀ ਰੱਖ ਲੈਂਦਾ, ਸਾਨੂੰ ਥੋੜਾ ਜਿਹਾ ਦਿੰਦਾ, ਸਾਡਾ ਉੱਥੇ ਗੁਜ਼ਾਰਾ ਨਹੀਂ ਹੁੰਦਾ।
ਕੌਣ?
ਬਾਬਾ ਅਮਰੀਕ ਸਿੰਘ।
ਤੁਹਾਡਾ ਕੀ ਲੱਗਦਾ ਜੀ?
ਉਹ ਮੇਰਾ ਦਿਓਰ ਲੱਗਦਾ ਜੀ। ਮੇਰੇ ਬੰਦਾ ਹੈ ਨਹੀਂ ਸਿਰ ਤੇ, ਸਾਨੂੰ ਜਣੀ ਬਹੁਤ ਤੰਗ ਕਰਦਾ ਉਹ। ਵੀ।